ਜੀ ਏਕੇ ਟੈਕਸ ਦਾ ਔਡੀ ਨੰਬਰ ਜੀ, ਏਕੇ ਟੈਕਸ ਕੰਪਨੀ ਦਾ ਔਡੀ ਨੰਬਰ ਸੂਟ ਆ ਜੀ। ਕਲਰ ਡਿਜ਼ਾਈਨ ਦੇਖੀ ਚੱਲਿਓ ਜੀ, ਸਕਰੀਨਸ਼ਾਟ ਲਈ ਚੱਲਿਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ, ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਏ ਜੀ। ਇਹ ਕਲਰ ਡਿਜ਼ਾਈਨ ਇਹਦੇ ਵਿੱਚ ਵਾਧੂ ਨੇ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਜੀ, ਸਾਨੂੰ WhatsApp order ਕਰ ਦਿਓ। ਪੰਜ ਸੌ, ਸਿਰਫ ਪੰਜ ਸੌ ਦੇ ਵਿੱਚ ਜੀ, ਪੰਜ ਸੌ ਦੇ ਸਿਰਫ ਵਿੱਚ ਸ਼ਿਪਿੰਗ ਫ੍ਰੀ ਦੇਵਾਂਗੇ ਜੀ। ਔਡੀ ਨੰਬਰ ਜੀ ਏਕੇ ਟੈਕਸ ਦਾ, ਕਲਰ ਡਿਜ਼ਾਈਨ ਵਾਧੂ ਨੇ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਜੀ। ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆ, ਪੰਜ ਸੌ ਦੇ ਵਿੱਚ ਹੀ ਸ਼ਿਪਿੰਗ ਬਿਲਕੁਲ ਫ੍ਰੀ ਦੇਵਾਂਗੇ ਜੀ। ਕਲਰ ਡਿਜ਼ਾਈਨ ਦੇਖੀ ਚੱਲੋ ਜੀ, ਸਕਰੀਨਸ਼ਾਟ ਲਈ ਚੱਲੋ ਜੀ। ਪੰਜ ਸੌ ਦੇ ਵਿੱਚ ਜੀ ਸ਼ਿਪਿੰਗ ਫ੍ਰੀ ਦੇਵਾਂਗੇ। ਮਿਲੂਗਾ ਤੁਹਾਨੂੰ ਜੀ ਅਲੀ ਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਪੰਜ ਸੌ ਦੇ ਵਿੱਚ ਸ਼ਿਪਿੰਗ ਬਿਲਕੁਲ ਫ੍ਰੀ ਦੇਵਾਂਗੇ ਜੀ। ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲਈ ਚੱਲੋ, WhatsApp order ਕਰੀ ਚੱਲੋ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ, ਸਕਰੀਨਸ਼ਾਟ ਲੈ ਲਓ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਊਗਾ ਜੀ, WhatsApp order ਕਰ ਦਿਓ, ਸ਼ਿਪਿੰਗ ਬਿਲਕੁਲ ਫ੍ਰੀ ਹੈ ਪੰਜ ਸੌ ਦੇ ਵਿੱਚ ਹੀ। ਸਕਰੀਨਸ਼ਾਟ ਲਈ ਚੱਲੋ ਜੀ, ਡਿਜ਼ਾਈਨ ਦੇਖੀ ਚੱਲੋ, ਅਲੱਗ-ਅਲੱਗ ਨੇ ਜੀ। ਇਹ ਔਡੀ ਨੰਬਰ ਹੁੰਦਾ ਏਕੇ ਟੈਕਸ ਦਾ ਜੀ, ਬਹੁਤ ਵਧੀਆ ਕੰਪਨੀ ਹੁੰਦੀ ਹੈ ਜੀ ਏਕੇ ਟੈਕਸ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਈ, ਸਕਰੀਨਸ਼ਾਟ ਲੈ ਲਓ ਜੀ। ਪੰਜ ਸੌ ਦੇ ਵਿੱਚ ਹੀ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਕਲਰ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲਈ ਚੱਲੋ ਜੀ, WhatsApp order ਕਰ ਦਿਓ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ।